ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਜੀ ਨਾਰਾ wildlife century ਦੇ ਵਿੱਚ। ਔਰ ਇੱਥੇ ਜਿਹੜੀ ਗੂਗਲ ਦੀ ਜਿਹੜੀ ਲੋਕੇਸ਼ਨ ਆ ਰਹੀ ਆ, ਉਹ ਆ ਰਹੀ ਆ ਸੁਖਨਾ wildlife century. ਤੇ ਸਵੇਰਾ ਹੋ ਗਿਆ, ਸਾਰੇ ਉੱਠ ਖੜੇ ਆ। ਟਾਈਮ ਲਗਭਗ 6:30 ਦਾ ਹੋਊਗਾ ਤੇ ਦਿਨ ਚੜ ਗਿਆ ਹੋਇਆ, ਸ਼ਾਂਤੀ ਪੂਰੀ ਹੋਈ ਆ। ਤੇ ਦਿਖਾਉਣੇ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ। ਇੱਥੇ ਸੀਗੇ ਜੀ ਆਪਣੇ ਆਸਣ ਲੱਗੇ ਹੋਏ ਸੀਗੇ ਰਾਤ, ਥੱਲੇ ਹੀ ਗੱਦੇ, ਫਰਨੀਚਰ ਵਗੈਰਾ ਹਜੇ ਹੈ ਨਹੀਂਗਾ। ਤੇ ਸਾਰੀ ਬਿਲਡਿੰਗ ਹੈ ਜਿਹੜੀ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ, 1936-37 ਦੀ। ਤੇ ਇਹ ਸਾਡੇ ਸਿੰਘ ਆ ਜਿਹੜੇ ਸਾਰੇ ਸੁੱਤੇ ਹੋਏ ਆ ਜੀ। ਆ ਜੀ ਸਵੇਰ ਦਾ ਮਾਹੌਲ, ਇਹ ਆ ਜੀ ਸਵੇਰ ਦਾ ਮਾਹੌਲ ਨਾਰਾ ਫੋਰੈਸਟ ਗੈਸਟ ਹਾਊਸ ਦਾ। ਇੱਥੇ ਰਾਤ ਬੈਠੇ ਸੀ, ਪ੍ਰਸ਼ਾਦੇ ਪਾਣੀ ਛਕਿਆ ਇੱਥੇ। ਢਿੱਲੋਂ ਸਾਹਿਬ ਵੀ ਉੱਠ ਖੜੇ ਆ। ਗੁੱਡ ਮਾਰਨਿੰਗ ਜੀ ਢਿੱਲੋਂ ਸਾਹਿਬ। ਜਾਣਾ morning walk ਤੇ ਯਾਰ? ਚੱਲੀਏ morning walk ਤੇ? ਸਾਰਿਆਂ ਨੇ ਚਾਹ ਪਾਣੀ ਪੀ ਲਿਆ ਸਵੇਰ ਦਾ, ਚਾਹ ਪਾਣੀ, ਚਾਹ ਦੇ ਨਾਲ ਬਿਸਕੁਟ ਵਗੈਰਾ ਖਾ ਕੇ ਤੇ ਹੁਣ ਸਾਰੇ ਦੋਸਤਾਂ ਦੀ ਤਿਆਰੀ ਹੋ ਗਈ ਆ ਨੇਚਰ ਵਾਕ ਦੀ। ਤੇ ਹੁਣ ਸਵੇਰੇ ਸਵੇਰੇ ਇਹ ਜੰਗਲ ਦੇ ਵਿੱਚ ਨੇਚਰ ਵਾਕ ਕਰਾਂਗੇ। ਇੱਧਰ ਦੀ ਜਾਣਾ ਉੱਪਰ ਨੂੰ ਤੇ ਉੱਪਰ ਇੱਕ ਪਹਾੜੀ ਦੇ ਉੱਪਰ ਬਹੁਤ ਉੱਚੀ ਜਗ੍ਹਾ, ਉੱਥੋਂ ਸਾਰਾ ਆਲਾ ਦੁਆਲਾ ਬਹੁਤ ਦੂਰ ਤੱਕ ਦੀਂਹਦਾ। ਉੱਥੇ ਜਾਵਾਂਗੇ, ਦੇਖਾਂਗੇ। ਮੋਰ ਬੋਲ ਰਹੇ ਆ।
ਮੋਰ ਬੋਲਦੇ।
ਸਵੇਰੇ ਬੋਲਦੇ ਸੀ।
ਜਾਨਵਰ ਬਹੁਤ ਬੋਲਦੇ ਇੱਥੇ।
ਹਾਂ।
ਪੂਰੀ ਰਾਤ ਵੀ ਇੱਕ ਉੱਲੂ ਜਿਹਾ ਬੋਲੀ ਗਿਆ, ਪਤਾ ਨਹੀਂ ਕੀ ਸੀਗਾ ਉਹ।
ਦੋਸਤੋ, ਇੱਥੇ ਨਾਰਾ ਫੋਰੈਸਟ ਗੈਸਟ ਹਾਊਸ ਦੇ ਵਿੱਚ ਅਸੀਂ ਆਏ ਆ ਤੇ ਇੱਥੇ ਬਾਈ ਗੁਰਪ੍ਰੀਤ ਗਾਰਡ ਆ, ਗਾਰਡ ਦੀ ਡਿਊਟੀ ਕਰਦੇ ਆ ਇਹ ਫੋਰੈਸਟ ਮਹਿਕਮੇ ਦੇ ਵਿੱਚ। ਤੇ ਇਹ ਬਾਈ ਹੈਗਾ ਆਪਣੇ ਫਾਜ਼ਿਲਕਾ ਤੋਂ, ਜੀਰੇ ਵੇਦੀ ਇਹਨਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ। ਕੱਲ ਦਾ ਮਤਲਬ ਕਿ ਬਾਈ ਨੇ ਬਹੁਤ ਸਾਡਾ ਯਾਰ ਧਿਆਨ ਰੱਖਿਆ, ਸਾਡੇ ਆਉਣ ਤੋਂ ਪਹਿਲਾਂ ਸਾਨੂੰ ਰਿਸੀਵ ਕੀਤਾ। ਰਾਤ ਹਨੇਰੇ ਤੱਕ ਖਾਣਾ ਅਸੀਂ ਖਾਧਾ ਹਨੇਰੇ, ਤੇ ਉਦੋਂ ਤੱਕ ਜਾਗਦਾ ਰਿਹਾ, ਸਵੇਰ ਚਾਹ ਬਿਸਕੁਟ। ਤੇ ਬਾਈ ਤੇਰਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਹੁਣ ਜੀਰੇ ਵੇਦੀ ਤੂੰ ਕਿਤੇ ਵੀ ਆਉਣਾ ਤਾਂ ਉੱਥੇ ਸਟਾਪ ਜ਼ਰੂਰ ਕਰਨਾ ਸਾਡੇ ਕੋਲੇ।
ਤੇ ਨਾਲ ਹੀ ਸਬਰੀ ਸਾਹਿਬ ਮੈਂ ਐਡ ਕਰ ਦਿਆਂ, ਜਿਹੜੇ ਇਹਨਾਂ ਦੇ ਅਫਸਰ ਸਾਹਿਬਾਨ ਆ, ਬਲਾਕ ਅਫਸਰ ਸਾਹਿਬ, DFO ਸਾਹਿਬ, ਠੀਕ ਹੈ, ਜਾਂ ਉਹਨਾਂ ਦੇ ਸੀਨੀਅਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੈਲ ਮੇਨਟੇਨ ਕੀਤਾ ਹੋਇਆ ਸਾਰਾ ਜਿਹੜਾ ਇਹ ਰੈਸਟ ਹਾਊਸ ਹੈ, ਸਾਰੇ ਅਰੇਂਜਮੈਂਟ ਵਧੀਆ ਸੀਗਾ। ਤੇ ਸਾਨੂੰ ਉਹਨਾਂ ਦੀ ਵਜ੍ਹਾ ਕਰਕੇ, ਸਾਰਿਆਂ ਦੀ, ਇਹਨਾਂ ਸਾਰੇ ਸਟਾਫ ਦੀ ਵਜ੍ਹਾ ਕਰਕੇ ਰਹਿਣ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸ਼ੁਕਰੀਆ ਜੀ।
ਕੋਈ ਭਾਲੂ ਭੁੱਲੂ ਆ ਗਿਆ।
ਲਓ ਵੀ ਦੋਸਤੋ, ਆਪਾਂ ਤੁਰ ਪਏ ਆ ਨੇਚਰ ਵਾਕ ਲਈ। ਇੱਥੋਂ ਆਪਾਂ ਹੁਣ ਉੱਪਰ ਪਹਾੜੀ ਦੀ ਟੀਸੀ ਤੇ ਜਾਵਾਂਗੇ ਜੰਗਲ ਦੇ ਵਿੱਚ ਦੀ।
ਤੇ ਸਾਰੇ ਦੋਸਤ, ਉਹ ਦੇਖੋ ਜੰਗਲੀ ਪੰਛੀ ਉੱਡਣੇ ਸ਼ੁਰੂ ਹੋ ਗਏ ਆ ਤੇ ਸੁਣਨ ਚ ਆਇਆ ਵੀ ਇੱਥੇ jangli janwar ਹੈਗੇ ਆ, ਭੇੜੀਏ ਭੂੜੀਏ ਹੈਗੇ ਆ। ਰੱਬ ਸੁੱਖ ਰੱਖੇ। ਤੇ ਇਹ ਜਿਹੜਾ ਰਸਤਾ ਬਣਿਆ ਹੋਇਆ, ਉਹੀ ਰਸਤਾ ਜਿੱਥੋਂ ਦੀ ਪਾਣੀ ਵਗਦਾ ਮੀਂਹਾਂ ਦੇ ਵਿੱਚ, ਉਸੇ ਰਸਤੇ ਨੂੰ ਅਸੀਂ ਯੂਜ਼ ਕਰ ਰਹੇ ਹਾਂ। ਤੇ ਚੌਹਾਨ ਸਾਹਿਬ ਨੇ ਸੇਫਟੀ ਵਾਸਤੇ ਟੰਬਾ ਫੜਿਆ ਹੋਇਆ ਤੇ ਬਾਕੀ ਸਾਰਿਆਂ ਨੇ ਆਪਦੇ ਆਪਦੇ, ਦੇਖ ਸਕਦੇ ਆ ਸਾਰੇ ਸਾਥੀ ਜਾ ਰਹੇ ਆ। ਬਲਿਹਾਰੀ ਕੁਦਰਤ ਵਸਿਆ। ਤੁਰੋ ਸਾਡੇ ਨਾਲ ਨਾਲ, ਪੂਰੀ ਵੀਡੀਓ ਦੇਖੋ। ਬੜਾ ਵਧੀਆ ਪੰਜਾਬ ਦਾ ਬਹੁਤ ਸਾਰਾ ਇਲਾਕਾ ਹੈਗਾ ਜਿਹੜਾ ਦੇਖਣ ਯੋਗ ਤੇ ਘੁੰਮਣ ਯੋਗ ਆ। ਦੇਖੋ ਜੀ, ਇਹ ਜਿਵੇਂ ਜਿਵੇਂ ਆਪਾਂ ਪਹਾੜੀ ਦੇ ਉੱਪਰ ਜਾਵਾਂਗੇ, ਉਵੇਂ ਉਵੇਂ ਆਲੇ ਦੁਆਲੇ ਦੇ ਜਿਹੜੇ ਵਿਊ ਆ, ਬਹੁਤ ਖੂਬਸੂਰਤ ਬਣਨਗੇ।
ਇਹ ਦੱਖਣੀ ਰਸਤਾ ਲੰਬਾ ਵੀ ਬਹੁਤ ਆ, ਪੂਰਾ 5 ਘੰਟਿਆਂ ਦੇ ਵਿੱਚ ਅਸੀਂ 23 ਕਿਲੋਮੀਟਰ ਕਰਨਾ ਹੈ। ਸਾਰਾ ਦਿਨ ਲੱਗ ਜੂਗਾ।
ਅਫਰੀਕਾ ਚੋਂ ਮਿਲੀ ਸੀਗੀ 17ਵੀਂ ਸਦੀ ਚ। ਬੋਲਦੇ ਹੋਰ ਤਰ੍ਹਾਂ ਵਾ। ਸਮਝ ਨਹੀਂ ਲੱਗਦੀ ਇਹਨਾਂ ਦੀ ਕਿਵੇਂ।
ਬਾਈ ਜੀ, ਇਹ ਸਾਰੇ ਜਿਹੜੇ ਹੈਗੇ ਬੰਦੇ।
ਹਰਚਰਨ ਨੇ ਲਾ ਲਈ ਆ ਰੱਬ ਨੂੰ ਪੌੜੀ, ਚੜ੍ਹ ਚੱਲਿਓ।
ਕਿਆ ਬਾਤ ਹੈ।
ਲਓ ਜੀ, ਪਹਾੜੀ ਦੀ ਟੀਸੀ ਤੇ ਆ ਗਏ ਆ। ਇਹ ਸ਼ਿਵਾਲਿਕ ਦੀਆਂ ਪਹਾੜੀਆਂ ਕਹਿੰਦੇ ਆ ਜੀ ਇਹਨੂੰ, ਕਿਉਂਕਿ ਪਹਾੜੀਆਂ ਦੀਆਂ ਕਾਫੀ ਰੇਂਜਾਂ, ਸ਼ਿਵਾਲਿਕ, ਧੌਲਾਧਾਰ, ਪੀਰ ਪੰਜਾਲ, ਹਿਮਾਲਿਆ, ਟਰਾਂਸ ਹਿਮਾਲਿਆ, ਬਹੁਤ ਸਾਰੀਆਂ ਲੜੀਆਂ, ਜਿਹਦੇ ਵਿੱਚੋਂ ਸ਼ਿਵਾਲਿਕ ਦੀਆਂ ਜਿਹੜੀਆਂ ਪਹਾੜੀਆਂ, ਇਹ ਲਗਭਗ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ। ਤੇ ਉਹ ਫੋਰੈਸਟ ਵਿਭਾਗ ਦਾ ਜਿਹੜਾ ਬਣਿਆ ਹੋਇਆ, ਜਿੱਥੇ ਅਸੀਂ ਰੁਕੇ ਹੋਏ ਆ। ਇੱਥੋਂ ਲਗਭਗ ਅੱਧੇ ਪੌਣੇ ਕਿਲੋਮੀਟਰ ਦਾ ਟਰੈਕ ਕਰਕੇ ਇੱਕ ਇਹ ਪਹਾੜੀ ਦੀ ਟੀਸੀ ਬਣਦੀ ਆ, ਜਿੱਥੇ ਅੱਗੇ ਆਲਾ ਦੁਆਲਾ ਕਾਫੀ ਖੂਬਸੂਰਤ। ਤੇ ਇੱਕ ਇੱਥੇ ਇਹਨਾਂ ਨੇ ਇਹ ਮਣਾ ਬਣਾਇਆ ਹੋਇਆ। ਵੈਸੇ ਤਾਂ ਲੋਕ ਇਹਨੂੰ ਹੁਣ ਟਾਵਰ ਕਹਿੰਦੇ ਆ, ਪਰ ਪੰਜਾਬੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਮਣਾ ਕਿਹਾ ਜਾਂਦਾ। ਖੇਤਾਂ ਦੇ ਵਿੱਚ ਵੀ ਅੱਗੇ ਬਣਾਇਆ ਹੁੰਦਾ ਸੀਗਾ, ਆਲੇ ਦੁਆਲੇ ਦੂਰ ਤੱਕ ਖੇਤਾਂ ਦੀ ਨਿਗਾਹ ਰੱਖਣ ਨੂੰ। ਔਰ ਪੂਰਾ ਇਹ ਜੰਗਲੀ ਇਲਾਕਾ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ, ਫੁੱਲ ਨਿਕਲੇ ਹੋਏ ਆ, ਕਿਆ ਬਾਤਾਂ। ਕਿਉਂਕਿ ਹੁਣ ਹੌਲੀ ਹੌਲੀ ਬਹਾਰ ਰੁੱਤ ਸ਼ੁਰੂ ਹੋ ਜਾਣੀ ਆ, ਪੱਤਝੜ ਲੰਘ ਕੇ ਗਈ ਆ, ਤਾਂ ਕਰਕੇ ਜਿਹੜੀ ਵਨਸਪਤੀ ਆ ਖੁਸ਼ਕ ਖੁਸ਼ਕ ਆ। ਤੇ ਜਦੋਂ ਮਤਲਬ ਬਰਸਾਤ ਇੱਕ ਅੱਧੀ ਪੈ ਗਈ, ਇਹਨਾਂ ਸੁੱਕੇ ਪਹਾੜਾਂ ਦੇ ਵਿੱਚ, ਇਹ ਮਿੱਟੀ ਦੇ ਪਹਾੜ ਆ ਜ਼ਿਆਦਾ, ਇਹਨਾਂ ਸੁੱਕੇ ਪਹਾੜਾਂ ਦੇ ਵਿੱਚ ਜਦੋਂ ਮੰਨ ਲਾ ਕਿ ਪਾਣੀ ਆਊਗਾ ਤਾਂ ਫਿਰ ਸਾਰੀ ਵਨਸਪਤੀ ਹੈ ਜਿਹੜੀ ਹਰੀ ਹਰੀ ਹੋ ਜਾਊਗੀ। ਸੱਟ ਤੋਂ ਇਹਦੀ ਥੱਲੇ।
ਕਿਉਂ?
ਆ ਲਓ ਜੀ, ਚੌਹਾਨ ਸਾਹਿਬ ਨੇ ਬਾਂਸਲ ਸਾਹਿਬ ਨੂੰ ਬਾਂਗ ਚ ਦੇ ਲਿਆ।
ਲਓ ਜੀ ਦੋਸਤੋ, ਇੱਥੇ ਆਪਾਂ ਕੁਦਰਤ ਦਾ ਆਨੰਦ ਮਾਣ ਕੇ ਕੁਛ ਟਾਈਮ, ਹੁਣ ਚੱਲੇ ਆਂ ਥੱਲੇ ਫੇਰ ਗੈਸਟ ਹਾਊਸ 'ਚ। ਉੱਥੇ ਕਰਾਂਗੇ breakfast ਤੇ breakfast ਕਰਨ ਤੋਂ ਬਾਅਦ ਫਿਰ ਅੱਗੇ ਤੁਰਨ ਫਿਰਨ ਦੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਇੱਕ ਵਾਰੀ ਆਲੇ ਦੁਆਲੇ ਦਾ ਜਾਂਦੀ ਵਾਰ ਦਾ ਝਾਕਾ ਦੇਖੋ, ਕਿੰਨੀ ਖੂਬਸੂਰਤੀ ਯਾਰ। ਪੰਜਾਬ ਦੇ ਵਿੱਚ ਵੀ ਸੋਹਣੇ ਇਲਾਕੇ ਹੈਗੇ ਆ ਦੇਖਣ ਚਾਖਣ ਲਈ। ਕਈ ਵਾਰੀ ਆਪਾਂ ਦੂਰ ਦਰਾਜ ਨਿਕਲਦੇ ਆਂ, ਪਰ ਪੰਜਾਬ ਦੇ ਬਹੁਤ ਇਲਾਕਾ, ਬਹੁਤ ਵੱਡਾ ਇਲਾਕਾ ਹੈਗਾ ਪੰਜਾਬ ਦੇ ਵਿੱਚ, ਜਿਹੜਾ ਨੀਮ ਪਹਾੜੀ ਇਲਾਕਾ ਤੇ ਖੂਬਸੂਰਤ ਵਨਸਪਤੀ ਹੈਗੀ ਆ। ਜਿਹੜੇ ਲੋਕ ਬਹੁਤੀ ਦੂਰ ਨਹੀਂ ਜਾ ਸਕਦੇ ਤਾਂ ਇਹੋ ਜਿਹੀਆਂ ਥਾਵਾਂ ਤੇ ਆ ਸਕਦੇ ਆ। ਹੁਸ਼ਿਆਰਪੁਰ ਦੇ ਆਲੇ ਦੁਆਲੇ, ਪਠਾਨਕੋਟ ਤੋਂ ਤਾਂ ਤਕਰੀਬਨ ਕਾਫੀ ਕਿਲੋਮੀਟਰ ਅੱਗੇ। ਜਦੋਂ ਆਪਾਂ ਡਲਹੌਜੀ ਨੂੰ ਜਾਈਏ ਤਾਂ ਮੇਰੇ ਹਿਸਾਬ ਨਾਲ ਹਰਚਰਨ 30-35 ਕਿਲੋਮੀਟਰ ਹੋਊ ਧਾਰ ਕਲਾਂ ਉੱਥੋਂ, ਹਨਾ? ਹਾਂ, 30-35 ਕਿਲੋਮੀਟਰ ਦਾ ਇਲਾਕਾ ਜਿਹੜਾ ਪਹਾੜੀ ਇਲਾਕਾ, ਜਿਹੜਾ ਬਹੁਤ ਮਤਲਬ ਕਿ ਥੋੜ੍ਹਾ ਨਹੀਂ ਹੁੰਦਾ। ਆਹ ਦੇਖ ਸਕਦੇ ਦੋਸਤੋ, ਕੋਈ ਵੱਡਾ ਜੰਗਲੀ ਜੀਵ ਆ ਜਿਹੜਾ ਉੱਪਰ ਚੜ੍ਹਿਆ ਇੱਥੋਂ ਸਿੱਧਾ। ਪੈਰ ਖਿਸਕ ਗਏ ਸੀ, ਪੈੜ ਦਾ ਪਤਾ ਨਹੀਂ ਲੱਗ ਰਿਹਾ ਨਾ ਵੀ ਕੀ ਹੈ। ਤੇ ਜ਼ਰੂਰ ਹੀ ਮਤਲਬ ਕਿ ਕੋਈ ਫੁਰਤੀਲਾ ਜਾਨਵਰ ਆ ਜਿਹੜਾ ਇੱਥੋਂ ਇੰਨਾ ਸਿੱਧਾ ਚੜ੍ਹਿਆ, ਹਨਾ। ਹੋਰ ਜਾਨਵਰ ਨਹੀਂ, ਵੱਡਾ ਭਾਰਾ ਜਾਨਵਰ ਨਹੀਂ ਚੜ੍ਹ ਸਕਦਾ।
ਕੋਈ ਛੋਟਾ ਤੇ ਤੇਜ਼ ਜਾਨਵਰ।
ਹਾਂ ਦੋਸਤੋ, ਇੱਥੇ ਸੁਬਹ ਸੁਬਹ ਅਸੀਂ ਵੀ ਉੱਪਰ ਛੋਟਾ ਜਿਹਾ ਇੱਕ ਟਰੈਕ ਕਰਕੇ ਆਏ ਸੀਗੇ, ਕੋਈ ਹੈਗਾ ਅੱਧੇ ਪੌਣੇ ਕਿਲੋਮੀਟਰ ਦਾ। ਤੇ ਇੱਥੇ ਬਾਈ ਗੁਰਜੀਤ ਜੀ ਹੋਣੀ ਤੇ ਸਾਥੀ ਸਾਰੇ, ਹਾਈਕ ਐਂਡ ਟਰੈਕ ਕਲੱਬ ਇਹਨਾਂ ਦਾ ਇੱਥੇ ਹੈਗਾ ਹੁਸ਼ਿਆਰਪੁਰ ਦੇ ਵਿੱਚ, ਗੁਰਚਰਨ ਤੇ ਜਤਿੰਦਰ ਜੀ ਬਾਈ ਜੀ ਹੋਣੀ ਸਾਰੇ ਇਹ ਟਰੈਕ ਕਰਕੇ ਆਏ ਆ 7 ਕਿਲੋਮੀਟਰ ਦਾ। ਕੱਲ੍ਹ ਜਿੱਧਰ ਅਸੀਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਕਿ ਉੱਪਰ ਗਏ ਸੀ ਬਾਈਕ ਤੇ ਅਸੀਂ ਇੱਕ ਪੀਰ ਦੀ ਜਗ੍ਹਾ ਤੇ, ਉਹ ਟਰੈਕ ਅੱਗੇ ਹਿਮਾਚਲ ਦੇ ਬਾਰਡਰ ਵੱਲ ਨੂੰ ਨਿਕਲ ਜਾਂਦਾ ਉਹ ਰਸਤਾ। ਉੱਧਰ ਦੀ ਇਹ 7 ਕਿਲੋਮੀਟਰ ਲੰਮਾ ਟਰੈਕ ਕਰਕੇ ਆਏ ਆ। ਔਰ ਸਾਡੀ ਬਦਕਿਸਮਤੀ ਕਿ ਸਾਡੇ ਕੋਲੇ ਗੱਡੀ ਡੱਕ ਕੇ ਇਹ ਅੱਗੇ ਗਏ ਆ ਤੇ ਸਾਨੂੰ ਪਤਾ ਹੀ ਨਹੀਂ ਲੱਗਾ। ਤੇ ਜੇ ਸਾਨੂੰ ਪਤਾ ਹੁੰਦਾ ਤੇ ਸਾਡਾ ਬੜੀ ਖੁਸ਼ੀ ਹੋਣੀ ਸੀ ਇਹਨਾਂ ਦੇ ਨਾਲ ਟਰੈਕ ਕਰਕੇ। ਤੇ ਚਲੋ ਕੋਈ ਨਹੀਂ, ਫੇਰ ਕਿਤੇ ਮੌਕਾ ਮਿਲੂਗਾ। ਔਰ ਸਾਡੀ ਇਹ ਗਲਤੀ ਵੀ ਰਹਿ ਗਈ, ਅਸੀਂ ਜਤਿੰਦਰ ਜੀ ਨੂੰ ਫੋਨ ਨਹੀਂ ਕੀਤਾ ਵੀ ਅਸੀਂ ਆਏ ਹੋਏ ਆਂ। ਹਾਂ, ਮਤਲਬ ਸਹੀ ਗੱਲ ਹੈ। ਹਾਂ, ਹਾਂ, ਗੁਰਚਰਨ ਜੀ, ਸਹੀ ਗੱਲ ਹੈ ਜੀ। ਹਾਂ। ਕੀ ਨਾਂ ਵੀਰ ਦਾ? ਸੁਖਦੇਵ ਸਿੰਘ। ਇੱਥੋਂ ਹੁਸ਼ਿਆਰਪੁਰ ਤੋਂ ਬਾਈ?
ਹਾਂਜੀ, ਨਾਲ।
ਠੀਕ ਆ ਯਾਰ, ਇੰਨੀ ਤਾਂ ਬੇਬੇ ਨਹੀਂ ਸੇਵਾ ਕਰਦੀ ਜਿੰਨੀ ਯਾਰ ਤੁਸੀਂ ਕਰਤੀ ਆ। ਬਹੁਤ ਆਨੰਦ ਆਇਆ ਜੀ ਇੱਥੇ ਆ ਕੇ। ਸਰਕਾਰੀ ਪ੍ਰਾਹੁਣਚਾਰੀ ਵਾਲਾ ਸਾਨੂੰ ਬਹੁਤ, ਰਾਤ ਕੱਲ੍ਹ ਆਉਂਦਿਆਂ ਲੰਚ ਬੜਾ ਵਧੀਆ ਤੇ ਰਾਤ ਡਿਨਰ ਵੀ ਸਿਰਾ ਹੀ ਸੀ। ਤੇ ਹੁਣ ਆਹ ਪਰੌਂਠੇ, ਦਹੀਂ, breakfast, ਮੈਂ ਕਹਿੰਦਾ ਕਿ ਲਾਈਫ ਟਾਈਮ ਇਹ ਯਾਦ ਰਹਿਣਗੀਆਂ ਚੀਜ਼ਾਂ। ਕਈ ਸਾਡੇ ਨਾਲ ਇਹੋ ਜਿਹੀਆਂ ਯਾਦਾਂ ਜੁੜ ਜਾਂਦੀਆਂ। ਤੇ ਅੱਜ ਇਹ ਸਰਕਾਰੀ ਗੈਸਟ ਹਾਊਸ 'ਚ ਰਹਿ ਕੇ ਤੇ ਉਹਨਾਂ ਅਫਸਰ ਸਾਰੇ ਸਾਹਿਬਾਨਾਂ ਦਾ ਮੈਂ ਇਸ ਵੀਡੀਓ ਦੇ ਥਰੂ ਧੰਨਵਾਦ ਕਰਦਾ, ਇਹ ਸਾਰਾ ਸੰਭਵ ਹੋਇਆ।
ਲਓ ਜੀ ਦੋਸਤੋ, ਚਲੋ ਜੀ ਢਿੱਲੋਂ ਸਾਹਿਬ। ਹਰਚਰਨ ਆਇਆ ਸੀਗਾ ਕਾਰ ਤੇ, ਇਹ ਕਿਤੇ ਪਾਸੇ ਗਿਆ ਸੀ, ਉੱਥੋਂ ਫਿਰ ਸਿੱਧਾ ਆ ਗਿਆ। ਤੇ ਠੀਕ ਆ ਜੀ, ਤੇ ਹਾਲਾਂਕਿ ਬਹੁਤ ਵਧੀਆ ਲੱਗਾ ਇੱਥੇ ਆ ਕੇ। ਇੱਕ ਤਾਂ ਇੱਥੋਂ ਦੇ ਸਾਰੇ ਅਮਲੇ ਫੈਲੇ ਨੇ ਕਾਫੀ ਜ਼ਿਆਦਾ ਟਹਿਲ ਸੇਵਾ ਵੀ ਕੀਤੀ, ਪ੍ਰਾਹੁਣਚਾਰੀ ਮਤਲਬ ਵਧੀਆ ਕੀਤੀ, ਬੜੇ ਮਤਲਬ ਨਿਮਰ ਸੁਭਾਅ ਦੇ ਬੰਦੇ ਤੇ ਬਹੁਤ ਵਧੀਆ ਖਾਣਾ ਦਾਣਾ ਬਣਾਇਆ। ਤੇ ਇਹ ਪੂਰਾ ਦੇਖੋ ਤੁਸੀਂ, ਜੰਗਲ ਹੀ ਆ ਪੂਰਾ, ਕੁਦਰਤੀ ਆ ਸਾਰਾ ਕੁਛ। ਵਿੱਚ ਸਫੈਦੇ ਸਫੂਦੇ ਜਿਹੜੇ ਲੱਗੇ ਹੋਏ ਆ, ਉਹ ਮਤਲਬ ਕਿ ਵਣ ਵਿਭਾਗ ਵੱਲੋਂ ਲਾਏ ਹੋਣਗੇ, ਹੋਰ ਵੀ ਕੋਈ ਪੌਦੇ ਲਾਏ ਹੋਣਗੇ ਵਣ ਵਿਭਾਗ ਵੱਲੋਂ, ਪਰ ਜ਼ਿਆਦਾਤਰ ਜਿਹੜੀ ਬਨਸਪਤੀ ਆਪ ਮੁਹਾਰੇ ਉੱਗੀ ਹੋਈ ਆ। ਬਹੁਤ ਖੂਬਸੂਰਤ ਇਲਾਕਾ ਦੇਖਣ ਵਾਲਾ। ਹੁਣ ਅੱਗੇ ਆਪਾਂ ਇੱਕ ਜਗ੍ਹਾ ਤੇ ਰੁਕਣਾ। ਇੱਥੇ ਗੈਸਟ ਹਾਊਸ ਜਿਹੜੇ ਪੇਡ ਗੈਸਟ ਹਾਊਸ ਵੀ ਬਣੇ ਹੋਏ ਆ ਇੱਥੇ ਰੁਕਣ ਲਈ, ਉਹ ਵੀ ਦਿਖਾਉਣੇ ਆ ਤੁਹਾਨੂੰ। ਇਹ ਆ ਜੀ ਬਣਿਆ ਹੋਇਆ sonalika, sonalika ਵਾਲਿਆਂ ਦਾ ਗੈਸਟ ਹਾਊਸ ਆ। ਇਹ ਪੇਡ ਆ ਸਾਰਾ ਕੁਝ, ਮਤਲਬ ਕਿ ਇੱਥੇ ਆਪਾਂ ਰਹਿ ਸਕਦੇ ਹਾਂ, ਖਾਣ ਪੀਣ ਦੀਆਂ ਫੈਸਿਲਿਟੀਆਂ ਸਾਰਾ ਕੁਝ ਹੀ ਹੈਗਾ ਇੱਥੇ। ਪਾਰਕਿੰਗ ਇੱਧਰ ਆ, ਬਹੁਤ ਸੋਹਣਾ ਹੈ, ਪਾਪੂਲਰ ਹੀ ਪਾਪੂਲਰ ਆ। ਪਾਰਕਿੰਗ ਏਰੀਆ ਆ ਗਿਆ ਆ ਸਾਡੇ ਭਮੱਕੜ। ਇਹ ਜਿਹੜੀ ਪ੍ਰਾਪਰਟੀ 'ਚ ਅਸੀਂ ਇਸ ਟਾਈਮ ਫਿਰ ਰਹੇ ਹਾਂ, ਜਿਹੜੀ ਤੁਸੀਂ ਦੇਖ ਰਹੇ ਹੋ ਸਾਹਮਣੇ ਸਕਰੀਨ ਤੇ, ਪੂਰਾ ਪੋਪੂਲਰਾਂ ਦਾ ਇੱਕ ਬਾਗ ਆ ਤੇ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਾਟੇਜਸ ਬਣੀਆਂ ਹੋਈਆਂ। ਆਹ ਕਾਟੇਜਸ ਲਗਜ਼ਰੀ ਕਾਟੇਜਸ, ਕੁਝ ਕਾਟੇਜਸ ਇੱਧਰ ਸਾਈਡ ਤੇ ਬਣੀਆਂ ਜਿਹੜੀਆਂ ਟ੍ਰੈਡੀਸ਼ਨਲ ਲੁੱਕ ਦੀਆਂ, ਇੱਥੋਂ ਦੇ ਲੋਕਲ ਟ੍ਰੈਡੀਸ਼ਨਲ ਲੁੱਕ ਦੇ ਅਨੁਸਾਰ। ਔਰ ਇੱਥੇ ਤੁਸੀਂ ਇਹਨਾਂ ਦਾ ਪੂਰਾ ਪੈਕੇਜ ਵੀ ਲੈ ਸਕਦੇ ਆ। Sonalika tractor ਜਿਹੜੇ ਬਣਾਉਂਦੇ ਆ, ਉਹ ਉਸ ਕੰਪਨੀ ਵੱਲੋਂ ਇਹ ਸਾਰਾ ਆਰਗੇਨਾਈਜ਼ ਆ ਇੱਥੇ। ਉਹਦੇ 3 ਦਿਨ 2 ਰਾਤਾਂ 3 ਦਿਨ ਦਾ ਪੈਕੇਜ ਹੈਗਾ, ਜਿਹਦੇ ਵਿੱਚ ਤੁਹਾਨੂੰ ਯੋਗਾ ਜਾਗਾ ਵੀ ਕਰਾਇਆ ਜਾਂਦਾ ਤੇ ਵੈਸੇ ਵੀ ਤੁਸੀਂ ਰਹਿ ਸਕਦੇ ਆ ਕੇ ਇੱਕ ਦਿਨ, 2 ਦਿਨ, 3 ਦਿਨ। ਤੇ ਇੱਕ ਕਾਟੇਜ ਦਾ ਜਿਹੜਾ ਹੈਗਾ 5000 ਰੁਪਈਆ ਕਾਟੇਜ ਦਾ, ਜਿਹਦੇ ਵਿੱਚ ਦੋ ਅਡਲਟ ਰਹਿ ਸਕਦੇ ਆ। 12 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ ਕੰਪਲੀਮੈਂਟਰੀ ਆ, ਉਦੋਂ ਉੱਪਰ ਆ ਜਿਹੜਾ ਪਰ ਬੱਚਾ 2000 ਰੁਪਈਆ, ਜਿਹਦੇ 'ਚ ਲੰਚ ਤੇ ਹਾਈ ਟੀ, breakfast ਇਹ ਤਿੰਨ ਇਨਕਲੂਡ ਆ। ਡਿਨਰ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਡਿਨਰ ਨਹੀਂ ਹੈਗਾ, ਡਿਨਰ ਪੇਡ ਹੋਊਗਾ। ਇਹ ਆ ਗੱਲਬਾਤ। ਇਹ ਮਕਸਦ ਸੀ ਸਾਡਾ ਇੱਥੇ ਵਿਜ਼ਿਟ ਕਰਨਾ, ਦੇਖਣਾ ਕਿ ਕਈ ਵਾਰੀ ਕਿਸੇ ਨੇ ਫੈਮਿਲੀ ਨਾਲ ਆਉਣਾ ਹੁੰਦਾ ਇੱਕ ਦੋ ਦਿਨ, ਤਾਂ ਫਿਰ ਉਹ ਸਾਹਮਣੇ ਕੈਫੇਟੇਰੀਆ ਬਣਿਆ ਹੋਇਆ।
ਇਹ ਚੌਹਾਨ ਸਾਹਿਬ ਲਗਜ਼ਰੀ ਟੂਰ ਆ, ਹਨਾ? ਫੈਮਿਲੀ ਨਾਲ ਜੇ ਕਿਸੇ ਨੇ ਲਗਜ਼ਰੀ ਟੂਰ ਲਾਉਣਾ ਤੇ 5000 ਰੁਪਏ ਦੋ ਜਣਿਆਂ ਦਾ ਕੋਈ ਬਹੁਤ ਜ਼ਿਆਦਾ ਵੀ ਨਹੀਂ ਹੈਗਾ ਇੱਕ ਰਾਤ ਦਾ, ਜਿਸ 'ਚ ਤੁਹਾਨੂੰ ਖਾਣਾ ਵੀ ਮਿਲਣਾ।
ਬਹੁਤ ਵਧੀਆ ਹੈ, ਜੇ ਤੁਹਾਡੇ ਬੱਚੇ ਆ, ਜਿਵੇਂ ਮੇਰੇ ਬੱਚੇ ਆ 12 ਸਾਲ ਤੋਂ ਛੋਟੇ ਆ, ਬੱਚੇ ਆਉਣਗੇ, ਘੁੰਮਣਗੇ, ਖਾਣ ਪੀਣਗੇ, ਉਸ ਤੋਂ ਬੈਟਰ ਮੈਨੂੰ ਲੱਗਦਾ ਨਹੀਂ ਕੋਈ ਡੀਲ ਹੋ ਸਕਦੀ।
ਉਹ ਹਾਂ, ਕੰਪਲੀਮੈਂਟਰੀ ਨਹੀਂ, ਵਧੀਆ ਡੀਲ ਆ ਤੇ ਲੁੱਕ ਵਾਈਜ਼ ਵੀ ਵਧੀਆ, ਜਗ੍ਹਾ ਵੀ ਵਧੀਆ, ਇਕਾਂਤ ਸ਼ਾਂਤ।
ਬਾਕੀ ਤੁਸੀਂ ਨੇਚਰ ਨਾਲ ਜੁੜੇ ਰਹਿੰਦੇ ਆ।
ਕੀ ਗੱਲ ਹੋ ਗਈ? ਦਰਦ ਕਰ ਰਿਹਾ ਹੈਂ? ਹੈਂਗਓਵਰ ਹੋ ਗਿਆ? ਹੈਂਗਓਵਰ ਹੋਇਆ ਥੋੜਾ ਜਿਹਾ, ਤਾਂਹੀਓ ਫਿਰ ਤੂੰ ਦੱਸ। ਇਹ ਇਹਨਾਂ ਦੇ ਰੂਮ ਬਣੇ ਹੋਏ ਆ ਜੀ, ਕਾਫੀ ਲਗਜ਼ਰੀ ਰੂਮ ਆ, ਕਾਫੀ ਵੱਡੇ ਵੀ ਆ, ਸੋਫਾ ਵਗੈਰਾ ਲੱਗਾ ਹੋਇਆ, ਉਹ ਸਾਹਮਣੇ ਫਿਲਟਰ ਲੱਗਾ ਹੋਇਆ, ਬੈੱਡ ਆ। ਤੇ ਇੱਧਰ ਕਾਫੀ ਵੱਡਾ ਮਤਲਬ ਦਾ ਬਾਥਰੂਮ ਵਿਦ ਡਰੈਸਿੰਗ ਰੂਮ ਇਕੱਠਾ ਹੀ ਆ। ਬਾਥਰੂਮ ਵੀ ਕਾਫੀ ਖੁੱਲ੍ਹੇ ਬਣੇ ਹੋਏ ਆ।
ਨਿੱਘੇ ਜਗ੍ਹਾ ਸਾਗ ਕੀਤਾ ਜਾਂਦਾ, ਸਾਰਾ ਕੁਝ ਦਿਖਾਇਆ ਜਾਂਦਾ ਔਰ ਬਹੁਤ ਖੂਬਸੂਰਤ ਹੈ।
ਫਿਲਟਰ ਲੱਗਾ ਹੋਇਆ, ਨਾਲ ਚਾਹ ਬਣਾਉਣ ਵਾਲੀ ਕੇਤਲੀ ਆ, ਮਤਲਬ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ।
ਹਾਂਜੀ।
ਇਹ ਕੁਛ ਐਕਟੀਵਿਟੀਜ਼, ਗੇਮਸ ਵਗੈਰਾ ਹੈਗੀਆਂ ਬੱਚਿਆਂ ਦੇ ਖੇਡਣ ਖੂਡਣ ਨੂੰ ਇੱਥੇ ਬਣਿਆ ਹੋਇਆ, ਔਰ ਕੁਛ ਪੇਡ ਗੇਮਸ ਵੀ ਹੈਗੀਆਂ, ਤੁਸੀਂ ਮਤਲਬ ਕਿ ਪੇ ਕਰਕੇ ਉਹਨਾਂ ਨੂੰ ਖੇਡ ਸਕਦੇ ਹੋ। ਹੋ ਗਿਆ ਜੀ। ਇਹ ਸੀਗਾ ਜੀ ਇੱਥੇ Sonalika ਵਾਲਿਆਂ ਦਾ ਜਿਹੜਾ ਗੈਸਟ ਹਾਊਸ ਬਣਾਇਆ ਹੋਇਆ। ਬਹੁਤ ਵਧੀਆ ਕਾਟੇਜਸ ਬਣੀਆਂ ਹੋਈਆਂ ਤੇ ਜੇ ਕਿਸੇ ਨੇ ਫੈਮਿਲੀ ਸਮੇਤ ਨੇੜੇ, ਬਹੁਤੀ ਦੂਰ ਨਾ ਨਿਕਲਣਾ ਹੋਵੇ ਤੇ ਵਧੀਆ ਮਾਹੌਲ ਆ। ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ, ਆਲੇ ਦੁਆਲੇ ਦਾ ਮਾਹੌਲ ਬਹੁਤ ਵਧੀਆ। ਖੇਤਾਂ ਖੂਤਾਂ 'ਚ ਨਿਕਲੋ, ਸੈਰ ਕਰੋ, 2-3 ਦਿਨ ਇੱਥੇ ਰਹੋ, ਯੋਗਾ ਕਰੋ, ਬਾਹਰ ਨੂੰ ਨਿਕਲੋ, ਆਲਾ ਦੁਆਲਾ ਦੇਖੋ, ਪਿੰਡਾਂ ਦਾ ਮਾਹੌਲ ਸੋਹਣਾ। ਆਪਾਂ ਵਾਪਸ ਪਹੁੰਚ ਗਏ ਹਾਂ ਜਲੰਧਰ ਰਾਮਾ ਮੰਡੀ ਤੇ ਇੱਥੋਂ ਆਪਾਂ ਲਾਂਬੜਾਂ ਹੋ ਕੇ ਜੀਰੇ ਵੱਲ ਨੂੰ ਖਿੱਚ ਦੇਣੇ ਆ ਬਾਈਕ।
ਲਓ ਦੋਸਤੋ, ਢਾਬਾ ਆ ਗਿਆ ਇੱਥੇ, ਸੰਧੂ ਜ਼ਿਮੀਂਦਾਰਾ ਢਾਬਾ। ਇੱਥੇ ਹੁਣ ਲੰਚ ਟਾਈਮ ਹੋ ਗਿਆ 2 ਵੱਜ ਕੇ 8 ਮਿੰਟ ਤੇ ਭੁੱਖ ਸਾਰਿਆਂ ਨੂੰ ਹੀ ਲੱਗੀ ਹੋਈ ਹੈ। ਤੇ ਹੁਣ ਇੱਕ ਵਾਰ ਗੇਅਰ ਨਿਊਟਰਲ। ਹਾਂ, ਭੁੱਖ ਕਰਾਰੀ ਲੱਗੀ ਹੋਈ ਆ ਉਹਨਾਂ ਨੂੰ। ਚਲੋ ਜੀ। ਇਹ ਸਾਰੇ ਜਿੰਨੇ ਸ਼ਖਸ ਆ, ਹੁਣ ਪਹਿਲਾਂ ਤੂੜ ਤੂੜ ਖਾਧੀਆਂ ਰੋਟੀਆਂ, ਭੁੱਖ ਚੰਗੀ ਲੱਗੀ ਸੀ ਤੇ ਉਦੋਂ ਵੀਡੀਓ ਵੂਡੀਓ ਬਣਾਉਣ ਵਾਲੇ ਪਾਸੇ ਕੋਈ ਨਹੀਂ ਹੋਇਆ। ਤੇ ਹੁਣ ਚਾਹ ਦੇ ਪਿਆਲੇ ਪੀ ਰਹੇ ਆ।
ਆ ਕਰੀਂ ਉਹ ਆਪਣਾ ਤੇਰਾ ਮੈਂ ਭੇਜਿਆ ਉਹ।
ਕੀ? ਅੱਛਾ, ਕਰਦਾ ਕਰਦਾ। ਲਓ ਜੀ ਪਿਆਰਿਓ, ਨਾਰਾ wildlife century ਦੀ, ਉਹ ਆ ਰਿਹਾ ਸੀਗਾ ਸੁਖਨਾ wildlife century ਆ ਰਿਹਾ ਸੀ ਉਹਦਾ। ਸਾਡੀ ਜਿਹੜੀ ਰਾਈਡ ਸੀਗੀ ਨਾਰਾ ਗੈਸਟ ਹਾਊਸ ਦੀ, ਇੱਥੇ ਸਮਾਪਤ ਹੁੰਦੀ ਆ। ਚੋਹਲਾ ਸਾਹਿਬ ਨੇ ਇਸ ਵਾਲੀ ਰਾਈਡ ਨਹੀਂ, ਕਾਰ ਰਾਈਡ ਕੀਤੀ ਸੀਗੀ। ਤੇ ਇੱਥੋਂ ਸਾਡੇ ਸਿੰਘ ਚੌਹਾਨ ਸਾਹਿਬ ਹੋਣੀਂ ਤੇ ਢਿੱਲੋਂ ਸਾਹਿਬ ਤੇ ਬਾਂਸਲ ਸਾਹਿਬ ਸਾਡੇ ਤੋਂ ਵਿਛੋੜਾ ਲੈਣਗੇ ਕੁਝ ਦਿਨਾਂ ਲਈ।
ਦੁਖੀ ਹਿਰਦੇ ਬਾਂਸਲ ਸਾਹਿਬ।
ਦੁਖੀ ਹਿਰਦੇ ਬਾਂਸਲ ਸਾਹਿਬ। ਉਹ ਥੋੜ੍ਹਾ ਪਿੱਛੇ ਆ ਰਹੇ ਆ ਤੇ ਉਹਨਾਂ ਨੂੰ ਵੀ ਆਪਾਂ ਵੀਡੀਓ ਚ ਲੈਨੇ ਆ। ਤੇ ਆਹ ਜਿਹੜਾ ਲੈ ਕੇ ਮੇਰੇ ਲੱਗ ਜੇ ਇੰਨਾ ਕੁ। ਤੂੰ ਢਿੱਲੋਂ ਕੀ ਕਰਨਾ ਯਾਰ, ਤੂੰ ਫੋਨ ਤਾਂ ਕਰਦਾ ਨਹੀਂ ਇੱਥੇ। ਹੈਂ?
ਕਿਆ ਬੰਨ੍ਹਿਆ ਮੈਂ ਇੱਥੇ?
ਇਹ ਬੰਨ੍ਹਣ ਨੂੰ ਤਾਂ ਤੈਨੂੰ ਹੋਰ ਕੁਝ ਦੇ ਦਿੰਦੇ ਆ। ਠੀਕ ਹੈ।
ਇਹ ਵੀ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਇਆ ਰਾਡ ਜਿਹੀ ਆ।
ਚੋਹਲਾ ਸਾਹਿਬ ਵੀ ਵੀਡੀਓ ਫਿਲਮਾ ਰਹੇ ਆ।
ਆਹ ਤੁਸੀਂ ਵੀ ਮੰਗਾ ਲਓ, ਆਹ ਰਾਡ ਜਿਹੀ ਉੱਤੇ ਲਾਉਣ ਵਾਲੀ ਨਾ, ਤੁਸੀਂ ਵੀ ਮੰਗਾ
ਹਾਂ, ਮੰਗਾਉਣੀ ਆ ਮੈਂ ਰਾਡ, ਰਾਡ ਤਾਂ ਮੰਗਾਉਣੀ ਆ। ਇਹ ਆ ਜੀ ਇੱਥੇ ਆਹ ਜਿਹੜਾ ਰੋਡ ਜਾ ਰਿਹਾ ਸਿੱਧਾ, ਇਹ ਜਾ ਰਿਹਾ ਲੁਧਿਆਣੇ ਨੂੰ, ਧਰਮਕੋਟ ਤੋਂ ਲੁਧਿਆਣਾ। ਰਕੇਸ਼ ਬਾਂਸਲ ਦਾ ਫੋਨ ਆਈ। ਲਓ ਜੀ ਮਿੱਤਰੋ, ਚੌਹਾਨ ਤੇ ਢਿੱਲੋਂ ਤੇ ਬਾਂਸਲ ਸਾਹਿਬ ਇੱਥੋਂ ਜਾਣਗੇ ਸਿੱਧਾ ਬਾਘਾ ਪੁਰਾਣਾ ਹੋ ਕੇ ਕੋਟਕਪੂਰਾ, ਬਠਿੰਡਾ, ਤੇ ਅਸੀਂ ਇੱਥੋਂ ਹੋ ਜਾਵਾਂਗੇ ਜੀਰੇ ਨੂੰ, ਇੱਧਰਲੇ ਪਾਸੇ ਨੂੰ। ਇਹ ਆ ਗੱਲਬਾਤ ਤੇ ਅੱਜ ਦੇ ਸਮਾਚਾਰ ਇੱਥੇ ਹੀ ਸਮਾਪਤ ਆ। ਫਿਰ ਮਿਲਦੇ ਆ ਕਿਸੇ ਅਗਲੀ ਰਾਈਡ ਤੇ, ਹੋ ਸਕਦਾ ਕਿ ਹੁਣ ਨੇਪਾਲ ਰਾਈਡ ਤੇ ਮਿਲਿਆ ਜਾਵੇ। ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਡੀਓ ਦੇ ਥਰੂ।
ਰਾਈਡ ਬਠਿੰਡੇ ਸਟਾਰਟ ਕਰ।